ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਵਧਵਾ। ਅੱਜ ਇੱਕ ਕ੍ਰਾਂਤੀ ਦੀ ਗੱਲ ਕਰਾਂਗੇ। ਹਾਲਾਂਕਿ ਤੁਸੀਂ ਇਹ ਕਹੋਗੇ ਕਿ ਕੋਈ ਨਵੀਂ ਗੱਲ ਥੋੜ੍ਹੀ ਹੈ, ਤੁਸੀਂ ਤੇ ਰੋਜ਼ ਹੀ ਕ੍ਰਾਂਤੀ ਦੀ ਗੱਲ ਕਰਦੇ ਹੋ। ਪਰ ਕੀ ਕਰੀਏ, ਕ੍ਰਾਂਤੀ ਪੰਜਾਬ 'ਚ ਚੱਲੀ ਇੰਨੀ ਤੇਜ਼ੀ ਨਾਲ ਰਹੀ ਹੈ ਕਿ ਕਈ ਵਾਰੀ ਤੇ ਮੈਨੂੰ ਵੀ ਲੱਗਦਾ ਹੈ ਕਿ ਜੇ ਇੱਕ ਅੱਧੇ ਦਿਨ ਕ੍ਰਾਂਤੀ ਦੀ ਗੱਲ ਨਾ ਕਰੀਏ ਤੇ ਸ਼ਾਇਦ ਰੋਟੀ ਨਹੀਂ ਹਜ਼ਮ ਹੋਣੀ। ਹੁਣ ਇਸ ਗੱਲ ਨੂੰ ਸੁਣ ਕੇ ਆਮ ਆਦਮੀ ਪਾਰਟੀ ਦੇ ਵਰਕਰ ਬੜੇ ਖੁਸ਼ ਹੋਣਗੇ, ਦੇਖੋ ਅਸੀਂ ਤੇ ਕਹਿੰਦੇ ਸੀ ਇਹ ਸਾਡੇ ਖਿਲਾਫ ਹੀ ਬੋਲਦਾ। ਜਨਾਬ, ਮੈਂ ਨਹੀਂ ਬੋਲਦਾ। ਉਹ ਕਹਿੰਦੇ ਕਿ ਜਦੋਂ ਗੁਆਂਢੀ ਦਾ ਨਿਆਣਾ ਹੀ ਨਿਕੰਮਾ ਹੋਏ ਤੇ ਪੂਰਾ ਮਹੱਲਾ ਹੀ ਗਾਲਾਂ ਕੱਢੀ ਜਾਏ, ਤੇ ਮੈਂ ਕਿਹੜਾ ਵਿਚਾਰਾ ਆ? ਮੈਂ ਕੁਛ ਨਹੀਂ ਆ। ਗੱਲ ਅੱਜ ਕ੍ਰਾਂਤੀ ਦੀ ਕਰਨੇ ਆ, ਐਵੇਂ ਮਸਲੇ ਤੇ ਆਉਂਦੇ ਆ, ਭੜਕਿਆ ਨਾ ਕਰੋ। ਔਰ ਜਿਹੜੇ ਸਵਾਦ ਲੈ ਰਹੇ ਹੋ, ਪਲੀਜ਼ ਸਵਾਦ ਨਾ ਲਿਆ ਕਰੋ, ਖਬਰ ਤੇ ਜਾਓ। ਬਹੁਤ ਹੈਰਾਨ ਕਰ ਦੇਣ ਵਾਲੀ ਔਰ ਬੜੀ ਗੰਭੀਰ ਖਬਰ ਹੈ। ਹੁਣ ਗੰਭੀਰਤਾ ਤੇ ਆਉਂਦੇ ਹਾਂ। ਇੱਕ ਖਬਰ 2 ਦਿਨ ਪਹਿਲੇ ਅਖਬਾਰ 'ਚ ਲੱਗੀ। ਮੈਂ ਹਾਲਾਂਕਿ ਕਰਨਾ ਤੇ ਉਸੇ ਦਿਨ ਉਹਦੇ ਤੇ ਗੱਲ ਕਰਨੀ ਚਾਹ ਰਿਹਾ ਸੀ, ਪਰ ਮੈਂ ਕਿਹਾ ਥੋੜ੍ਹੀ ਜਿਹੀ ਜਾਂਚ ਪੜਤਾਲ ਹੋਰ ਚੀਜ਼ਾਂ ਕਰ ਲਈਏ ਨਾ, ਕਿਉਂਕਿ ਬਿਨਾਂ ਤੱਥਾਂ ਤੋਂ ਔਰ ਬਿਨਾਂ ਕਿਸੇ ਗੱਲ ਤੋਂ ਗੱਲ ਕਰਨੀ ਚੰਗੀ ਨਹੀਂ ਲੱਗਦੀ। ਔਰ ਜੇ ਜ਼ਿੰਮੇਵਾਰੀ ਨਾਲ ਤੁਹਾਡੇ ਸਾਹਮਣੇ ਆਉਂਦੇ ਹਾਂ ਤੇ ਗੱਲ ਤੱਥਾਂ ਤੇ ਕਰੀਏ। ਇੱਕ ਖਬਰ ਲੱਗੀ ਅਖਬਾਰ ਦੇ ਵਿੱਚ ਜਿਹਦੇ 'ਚ ਲਿਖਿਆ ਹੈ ਕਿ HC notice to centre states over delay in Ayushman payment. Punjab Haryana High Court ਨੇ ਕੇਂਦਰ ਦੀ ਸਰਕਾਰ ਨੂੰ ਵੀ, ਪੰਜਾਬ ਦੀ ਸਰਕਾਰ ਨੂੰ ਵੀ ਤੇ ਹਰਿਆਣਾ ਦੀ ਸਰਕਾਰ ਨੂੰ ਵੀ ਇੱਕ ਨੋਟਿਸ ਜਾਰੀ ਕੀਤਾ ਔਰ ਇਹ ਸਵਾਲ ਪੁੱਛਿਆ ਕਿ ਭਾਈ ਜਿਹੜੀ ਆਯੁਸ਼ਮਾਨ ਯੋਜਨਾ, ਉਹਦਾ ਪੈਸਾ ਨਹੀਂ ਮਿਲ ਰਿਹਾ, ਹਸਪਤਾਲਾਂ ਕੋਲ ਬਿੱਲ ਨਹੀਂ ਜਾ ਰਹੇ। ਹਾਲਾਂਕਿ ਪੰਜਾਬ ਦੇ ਵਿੱਚ ਦੇਖੋ ਇਹ ਕੋਈ ਗੱਲ ਨਵੀਂ ਨਹੀਂ ਹੈ, ਕਿਉਂਕਿ ਪੰਜਾਬ 'ਚ ਮੈਨੂੰ ਪਤਾ ਹੈ 3 ਸਾਲ ਹੋ ਗਏ, 3 ਸਾਲਾਂ ਤੋਂ ਹਾਲਾਤ ਇਹੀ ਨੇ ਔਰ ਲਗਾਤਾਰ ਪੰਜਾਬ ਸਰਕਾਰ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਸੀ ਕਿ ਵੱਡੇ ਲੈਵਲ ਤੇ ਕਰਪਸ਼ਨ ਹੁੰਦਾ ਜੀ, ਉਹਦੇ 'ਚ ਫਰਜ਼ੀ ਹੁੰਦੇ, ਆਡਿਟ ਕਰਾ ਰਹੇ ਹਾਂ, ਰਿਪੋਰਟ ਤਿਆਰ ਹੋ ਰਹੀ ਹੈ। ਸਮੇਂ-ਸਮੇਂ ਤੇ ਬਿੱਲ ਥੋੜ੍ਹਾ ਥੋੜ੍ਹਾ ਦਿੰਦੇ ਵੀ ਰਹੇ ਕਿ ਬੰਦ ਨਾ ਹੋਵੇ, ਦਿੰਦੇ ਰਹੇ ਥੋੜ੍ਹਾ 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 ਥੋੜ੍ਹਾ। ਪਰ ਹੁਣ ਜਦੋਂ ਆਪਾਂ ਨਵੀਂ ਸਕੀਮ ਲੈ ਆਏ ਤੇ ਫਿਰ ਆਖਿਰਕਾਰ ਇਹਦੀ ਕੀ ਲੋੜ ਹੈ? ਔਰ ਨਵੀਂ ਸਕੀਮ ਨੂੰ ਲੈ ਕੇ ਮਸ਼ਹੂਰੀਆਂ 6 ਮਹੀਨੇ ਤੋਂ ਚੱਲ ਰਹੀਆਂ। ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਚਲੇ ਜਾਓ, ਪਤਾ ਨਹੀਂ ਸਕੀਮ ਤੇ ਕਦੋਂ ਲਾਂਚ ਹੋਣੀ ਹੈ। ਤਰਨਤਾਰਨ ਇਲੈਕਸ਼ਨ ਵੇਲੇ ਕਹਿ ਗਿਆ ਸੀ ਕਿ ਬਸ ਅਸੀਂ 3 ਜ਼ਿਲ੍ਹਿਆਂ 'ਚੋਂ ਪਾਇਲਟ ਪ੍ਰੋਜੈਕਟ ਸ਼ੁਰੂ ਕਰ ਲਿਆ ਜੀ, ਰਜਿਸਟ੍ਰੇਸ਼ਨ ਕਰਾ ਰਹੇ ਹਾਂ। ਫਿਰ ਕਹਿੰਦੇ ਜੀ ਪਾਇਲਟ ਪ੍ਰੋਜੈਕਟ ਸਾਡਾ ਸਫਲ ਹੋ ਗਿਆ ਜੀ, ਹੁਣ ਅਸੀਂ ਲੈ ਕੇ ਆ ਰਹੇ ਹਾਂ। ਪਰ ਮਸ਼ਹੂਰੀ ਉਹਦੀ 6 ਮਹੀਨੇ ਪਹਿਲੇ ਤੋਂ ਹੋ ਰਹੀ ਹੈ। ਅਨਾਉਂਸ ਉਹਨੂੰ ਜਦੋਂ ਦਿੱਲੀ, ਉਹ ਕਹਿ ਦੋ ਕਿ ਜਦੋਂ ਦਿੱਲੀ ਵਾਲੇ ਸਾਹਿਬ ਜੀ ਵਿਹਲੇ ਹੋਏ ਨਾ, ਤੇ ਉਹ ਜਦੋਂ ਪੰਜਾਬ ਆਏ ਤੇ ਕ੍ਰਾਂਤੀ ਨੂੰ ਤੇ ਹੋਰ ਤੇਜ਼ ਕਰਨਾ ਸੀ। ਫਿਰ ਉਦੋਂ ਇੱਕ ਕ੍ਰਾਂਤੀ ਚੱਲੀ ਪਹਿਲਾਂ ਜਿਹੜਾ ਸਕੂਲਾਂ ਦੇ ਵਿੱਚ ਪਖਾਨਿਆਂ ਦੇ ਉਦਘਾਟਨ ਹੋਏ ਸੀ, ਟਾਇਲਟ ਵਾਲੇ ਸੌਰੀ, ਉਹ ਯਾਦ ਹੋਣੀ ਤੁਹਾਨੂੰ। ਫਿਰ ਉਹ ਟਰਾਂਸਫਾਰਮਰ ਵਾਲੀ ਕ੍ਰਾਂਤੀ ਚੱਲੀ ਸੀ, ਜਿਹੜੇ ਜੈਂਪਰ ਟਰਾਂਸਫਾਰਮਰ ਸਾਰਿਆਂ ਦੇ ਉਦਘਾਟਨ ਕੀਤੇ ਗਏ ਸੀ। ਔਰ ਹੁਣ ਫਿਰ ਕਿਹਾ ਜੀ ਵੱਡਾ ਕਰੀਏ ਕੁਝ, ਫਿਰ ਇੱਕ ਨਵੀਂ ਕ੍ਰਾਂਤੀ ਸਿਹਤ ਦੇ ਵਿੱਚ ਐਡ ਔਨ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਤੋਂ ਇਲਾਵਾ ਕਿ ਜੀ ਅਸੀਂ 10 ਲੱਖ ਦਾ ਹਰ ਪਰਿਵਾਰ ਨੂੰ ਬੀਮਾ ਦੇਵਾਂਗੇ।
ਗੱਲ ਤੁਰਦੇ ਤੁਰਦੇ ਤਰਨ ਤਾਰਨ ਇਲੈਕਸ਼ਨ ਆ ਗਿਆ, ਫਿਰ ਜੀ ਇਲੈਕਸ਼ਨ ਤੋਂ ਬਾਅਦ ਕਰਾਂਗੇ। ਹੁਣ ਨਵੇਂ ਸਾਲ ਤੇ ਸਰਕਾਰ ਨੇ ਕਹਿਤਾ ਜੀ ਕਰਾਂਗੇ, ਬਜਟ ਰੱਖ ਰਹੇ ਹਾਂ। ਹੁਣ ਬਜਟ ਰੱਖ ਲਿਆ ਜਾਂ ਮਾਰਚ ਵਿੱਚ ਰੱਖਣਾ, ਇਹ ਸਾਰੇ ਸਵਾਲ ਨੇ। ਔਰ ਇਹ ਸਕੀਮ ਜਿਹੜੀ ਉਹ ਪੂਰੀ ਸਟੇਟ ਸਪਾਂਸਰਡ ਹੈ, ਪੂਰਾ ਪੈਸਾ ਪੰਜਾਬ ਸਰਕਾਰ ਨੇ ਦੇਣਾ, ਇਹਦੇ ਸੈਂਟਰ ਦਾ ਕੁਝ ਨਹੀਂ ਹੈ। ਪਰ ਹੁਣ ਮੇਰਾ ਜਿਹੜਾ ਸਵਾਲ ਇਹ ਹੋਇਆ ਕਿ ਜਿਹੜਾ ਇੱਕ ਖਬਰ ਲੱਗੀ ਹੈ, ਉਹ ਖਬਰ ਇਹ ਕਹਿੰਦੀ ਹੈ ਕਿ ਇੱਕ PIL ਕਿਸੇ ਵੱਲੋਂ ਪਾਈ ਗਈ ਸੀ, ਜਿਹਦੇ ਵਿੱਚ ਮੋਹਾਲੀ ਦਾ ਨਿਵਾਸੀ ਹੈ ਰਾਮ ਕੁਮਾਰ, ਔਰ ਜਦੋਂ PIL ਦਾਇਰ ਕੀਤੀ ਗਈ, ਉਹਦੇ 'ਚ ਕਿਹਾ ਕਿ ਮਰੀਜ਼ਾਂ ਨੂੰ ਇਲਾਜ ਤੋਂ ਵਾਂਝੇ ਰਹਿਣਾ ਪੈ ਰਿਹਾ ਕਿਉਂਕਿ ਹਸਪਤਾਲ ਇਲਾਜ ਨਹੀਂ ਕਰ ਰਹੇ, ਔਰ ਉਹ ਸਾਫ਼ ਤੌਰ ਤੇ ਕਹਿ ਰਹੇ ਕਿ ਜੀ ਬੀਮੇ ਦੀ ਰਕਮ ਦਾ ਪੈਸਾ ਸਰਕਾਰਾਂ ਵੱਲੋਂ ਸਾਡੇ ਕੋਲ ਨਹੀਂ ਆ ਰਿਹਾ। ਕਾਨੂੰਨ ਇਹ ਕਹਿੰਦਾ ਹੈ, ਦੇਖੋ 5 ਲੱਖ ਤੱਕ ਦਾ ਮੁਫਤ ਇਲਾਜ ਹੁੰਦਾ ਸੀ ਆਯੁਸ਼ਮਾਨ ਚ, 2018 ਤੋਂ ਚੱਲ ਰਹੀ ਹੈ। ਇਹਦੇ 'ਚ 60-40 ਹੁੰਦਾ, ਜਿਵੇਂ ਬਾਕੀ ਸਕੀਮਾਂ 'ਚ 60% ਸੈਂਟਰ ਦਾ, 40% ਸਟੇਟ ਗਵਰਨਮੈਂਟ ਦਾ। ਹੁਣ ਸਵਾਲ ਹੈ ਕਿ 15 ਦਿਨਾਂ ਦੇ ਅੰਦਰ ਅੰਦਰ ਕਾਨੂੰਨ, ਯਾਨੀ ਕਿ ਇਹਦਾ ਜਿਹੜਾ ਰੂਲ ਹੈ ਇਸ ਯੋਜਨਾ ਦਾ, ਉਹ ਕਹਿੰਦਾ ਕਿ 15 ਦਿਨ ਦੇ ਅੰਦਰ ਅੰਦਰ ਹਸਪਤਾਲ ਨੂੰ ਪੇਮੈਂਟ ਕਰਨੀ ਹੈ। ਵੱਧ ਤੋਂ ਵੱਧ ਤੁਸੀਂ 30 ਦਿਨ ਲਾ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਲਾ ਸਕਦੇ। ਪਰ ਜਨਾਬ ਇੱਥੇ ਤੇ ਹਾਲਾਤ ਜੋ ਇਹ ਰਿਪੋਰਟ ਕਹਿ ਰਹੀ ਹੈ ਔਰ ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ, ਬੜੇ ਹੈਰਾਨ ਕਰ ਦੇਣ ਵਾਲੇ ਨੇ, ਖਾਸ ਤੌਰ ਤੇ ਪੰਜਾਬ ਨੂੰ ਲੈ ਕੇ। ਹੁਣ ਇਹਦੇ ਪਿੱਛੇ ਪੰਜਾਬ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਅਸੀਂ ਤੇ ਆਪਣੀ ਨਵੀਂ ਸਕੀਮ ਲੈ ਕੇ ਆ ਰਹੇ ਹਾਂ। ਹੁਣ ਦੋ ਤਰ੍ਹਾਂ ਦੇ ਭੰਬਲ ਪੂਸੇ ਨੇ, ਇਹ ਸਕੀਮ ਚੱਲੂਗੀ ਪੁਰਾਣੇ ਵਾਲੀ ਜਾਂ ਇਹਨੂੰ ਬੰਦ, ਜਾਂ ਜਿਹੜੇ ਲੋਕਾਂ ਨੇ ਪੰਜਾਬ ਦੇ ਵਿੱਚ ਆਯੁਸ਼ਮਾਨ ਦੇ ਕਾਰਡ ਬਣਵਾਏ ਹੋਏ ਨੇ, ਕਿ ਉਹ ਦੁਬਾਰਾ ਤੁਹਾਡੀ ਵਾਲੀ ਸਕੀਮ ਦੇ ਕਾਰਡ ਬਣਵਾਉਣ ਜਾਂ ਕੁਝ ਹੋ ਜਾਏਗਾ, ਜਾਂ ਕਹਿ ਦੋ ਕਿ ਉਸ ਕੇਂਦਰ ਦੇ ਸਹਾਰੇ ਬਣ ਗਏ, ਆ ਪੰਜਾਬ ਸਰਕਾਰ ਦੀ ਨਵੀਂ ਸਕੀਮ ਹੋ ਗਈ, ਪਰ ਜਨਾਬ ਜੀ ਜਨਤਾ ਕੀ ਕਰੇ? ਸੋ ਖੈਰ ਖਬਰ ਤੇ ਆਨਾ ਮੈਂ, ਹੋਰ ਇੱਧਰ ਉੱਧਰ ਦੀ ਗੱਲ ਫਿਰ ਕਦੇ ਕਰਾਂਗੇ, ਪਰ ਬਹਰਹਾਲ ਖਬਰ ਹੈ ਕਿ ਹੁਣ ਅਗਲੀ ਸੁਣਵਾਈ ਇਸ ਪਟੀਸ਼ਨ ਦੀ 20 ਜਨਵਰੀ 2026 ਨੂੰ ਪੈ ਗਈ ਹੈ। 20 ਜਨਵਰੀ ਨੂੰ ਸੁਣਵਾਈ ਹੋਣੀ ਹੈ। ਉਦੋਂ ਤੱਕ ਕੇਂਦਰ, ਹਰਿਆਣਾ, ਪੰਜਾਬ ਤਿੰਨਾਂ ਨੇ ਜਵਾਬ ਦੇਣਾ ਕਿ ਭਾਈ ਦੱਸੋ ਲੋਕਾਂ ਦੇ ਇਲਾਜ ਕਿਉਂ ਦੇਰੀ ਨਾਲ ਹੋ ਰਿਹਾ, ਪੈਸਾ ਤੁਹਾਡੇ ਵੱਲੋਂ ਕਿਉਂ ਨਹੀਂ ਦਿੱਤਾ ਜਾ ਰਿਹਾ। ਹੁਣ ਸਵਾਲ ਹੈ ਕਿ ਪੰਜਾਬ ਸਰਕਾਰ ਇਹ ਕੀ ਤਰਕ ਦੇਗੀ ਕਿ ਅਸੀਂ ਆਪਣੀ ਨਵੀਂ ਸਕੀਮ ਲੈ ਕੇ ਆ ਰਹੇ ਹਾਂ, ਕਿ ਅਸੀਂ ਤੇ ਆਪਣੇ ਵੱਲੋਂ ਹੀ ਸਾਰਾ ਸਪਾਂਸਰਡ ਕਰਾਂਗੇ? ਤੇ ਮੈਨੂੰ ਹੁਣ ਡਰ ਲੱਗਦਾ ਹੈ ਕਿਉਂਕਿ ਪਿਛਲੇ 3-4 ਮਹੀਨਿਆਂ 'ਚ ਜਿਸ ਪਾਸੇ ਵੀ ਪੰਜਾਬ ਸਰਕਾਰ ਨੇ ਪੈਸਿਆਂ ਦੀ ਗੱਲ ਹਾਈ ਕੋਰਟ 'ਚ ਕੀਤੀ ਹੈ, ਕੋਰਟ ਝੱਟ ਕਹਿ ਦਿੰਦੀ ਹੈ ਫਿਰ ਇਸ਼ਤਿਹਾਰ ਤੇ ਕਿੱਥੋਂ ਲਿਆ ਰਹੇ ਹੋ ਜੀ? ਹੁਣ ਮੈਨੂੰ ਤਾਂ ਡਰ ਹੈ ਕਿ ਇਹਦੇ ਤੇ ਵੀ ਨਾ ਕਹਿ ਦੇਣ ਕਿ ਤੁਹਾਡੇ ਕੋਲ ਤੇ ਪੈਸੇ ਹੀ ਨਹੀਂ ਹੈਗੇ, ਨਾ ਤੁਹਾਡੇ ਕੋਲ ਪੈਨਸ਼ਨ ਦੇਣ ਜੋਗੇ ਪੈਸੇ ਨੇ, ਨਾ ਤੁਹਾਡੇ ਕੋਲ ਆ ਤੇ ਪੂਰਾ ਸਾਲ ਹੀ ਖਤਮ ਹੋ ਗਿਆ, DA ਦੀਆਂ ਕਿਸ਼ਤਾਂ ਨਹੀਂ ਮਿਲੀਆਂ। ਪੁੱਛੋ ਮੁਲਾਜ਼ਮਾਂ ਨੂੰ ਇੱਕ ਵਾਰੀ। ਫਿਰ ਸਵਾਲ ਹੈ ਕਿ 100% ਸਟੇਟ ਸਪਾਂਸਰਡ ਸਕੀਮ ਕ੍ਰਾਂਤੀ ਵਾਲੀ, ਇਹ ਫਿਰ ਚੱਲੇਗੀ ਕਿਵੇਂ? ਮੈਨੂੰ ਡਰ ਹੈ ਕੋਰਟ ਕਿਤੇ ਇਹ ਵੀ ਨਾ ਪੁੱਛ ਲਵੇ। ਪਰ ਚਲੋ ਜੇ ਚੰਗਾ ਹੁੰਦਾ ਤਾਂ ਉਹ ਚੰਗਾ ਹੋਣਾ ਚਾਹੀਦਾ। ਪਰ ਆਯੁਸ਼ਮਾਨ ਭਾਰਤ ਦੇ ਵਿੱਚ ਹੁਣ ਤੱਕ ਲੋਕਾਂ ਦੇ ਇਲਾਜ ਪੰਜਾਬ 'ਚ ਨਹੀਂ ਹੋ ਰਹੇ, ਪੈਸੇ ਨਹੀਂ ਜਾ ਰਹੇ। ਅਜਿਹੇ ਵਿੱਚ ਇਹ ਨਵੀਂ ਜਿਹੜੀ ਸਕੀਮ ਹੈ ਉਹ ਸਵਾਲਾਂ ਦੇ ਘੇਰੇ 'ਚ ਹੈ। ਹਾਲਾਂਕਿ ਸਵਾਲ ਅਸੀਂ ਚੱਕ ਰਹੇ ਹਾਂ, ਸਰਕਾਰ ਤੇ ਆਪਣੇ ਵੱਲੋਂ ਕਹਿ ਰਹੀ ਹੈ ਕਿ ਜੇ ਅਸੀਂ ਤੇ ਬਾਜੇ ਗਾਜੇ ਨਾਲ, ਢੋਲ ਢਮੱਕੇ ਨਾਲ ਇਹਨੂੰ ਲਾਂਚ ਕਰਾਂਗੇ, ਤੁਸੀਂ ਦੇਖਿਓ ਕਿੱਦਾਂ ਲੋਕਾਂ ਦੇ 10 ਲੱਖ ਤੱਕ ਦਾ ਕੈਸ਼ਲੈਸ ਇਲਾਜ ਹੋਏਗਾ। ਉਹਦੇ 'ਚ ਹੋਰ ਵੀ ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਦੱਸ ਦਿੰਦਾ। ਉਹ ਕੀ ਕਹਿੰਦੀ, ਉਹ ਸਕੀਮ ਜਿਹੜੀ ਕੀ ਕਹਿੰਦੀ ਹੈ, ਦਰਅਸਲ ਉਹ 10 ਲੱਖ ਦਾ ਇਲਾਜ ਹੋਏਗਾ, ਔਰ ਉਹਦੇ 'ਚ ਕੀ ਹੈ ਕਿ ਜੀ ਪੰਜਾਬ ਗਵਰਨਮੈਂਟ ਨੇ ਆਪਣੇ ਬਜਟ 'ਚ ਇਹਨੂੰ ਸ਼ਾਮਿਲ ਕਰਕੇ 778 ਕਰੋੜ ਰੁਪਏ ਇਹਦੇ ਲਈ ਰੱਖ ਲਏ ਹੈ, ਜੋ ਜਾਣਕਾਰੀ ਹੈ। ਔਰ ਉਸ ਤੋਂ ਇਲਾਵਾ 65 ਲੱਖ ਪਰਿਵਾਰਾਂ ਨੂੰ ਇਸ ਸਕੀਮ 'ਚ ਸ਼ਾਮਲ ਕਰਨ ਦਾ ਟੀਚਾ ਹੈ। 65 ਲੱਖ, 65 ਲੱਖ, 3 ਕਰੋੜ ਦੀ ਆਬਾਦੀ ਹੈ। 65 ਲੱਖ ਪਰਿਵਾਰ ਦਾ ਮਤਲਬ ਜੇ ਇੱਕ ਪਰਿਵਾਰ 'ਚ 4 ਤੋਂ 5 ਜੀ ਦਾ ਵੀ ਐਵਰੇਜ ਮੰਨੋ ਤੇ ਫਿਰ ਤੇ ਪੂਰਾ ਪੰਜਾਬ ਹੀ ਕਵਰ ਹੋ ਗਿਆ। ਮੈਂ ਇਹ ਗੱਲ ਕਿਉਂ ਕਹਿ ਰਿਹਾ, ਸਮਝੋ, ਟੀਚਾ ਹੈ 65 ਲੱਖ ਪਰਿਵਾਰਾਂ ਨੂੰ। 65 ਲੱਖ ਨੂੰ ਜੇ 4 ਵੀ ਮੰਨ ਲਿਓ ਔਨ ਐਨ ਐਵਰੇਜ, ਜੇ ਇੱਕ ਪਰਿਵਾਰ 'ਚ 4 ਜੀ ਨੇ ਤੇ 65 65 130, 130 130, 260, 2.5 ਕਰੋੜ ਤੋਂ ਜ਼ਿਆਦਾ ਲੋਕ ਇਹਦੇ 'ਚ ਕਵਰ ਹੋ ਗਏ। ਇਹ ਠੀਕ ਉਸੇ ਤਰ੍ਹਾਂ ਦਾ ਡੇਟਾ ਹੈ ਜਿਵੇਂ ਆਮ ਆਦਮੀ ਕਲੀਨਿਕਾਂ ਦੇ ਵਿੱਚ ਇੰਨੇ ਕਰੋੜ ਲੋਕਾਂ ਨੇ ਹੁਣ ਤੱਕ ਆਪਣਾ ਇਲਾਜ ਕਰਾ ਲਿਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਈ ਵਾਰੀ ਪੁੱਛ ਲੈਂਦਾ ਹੁੰਦਾ, ਪਹਿਲਾਂ ਵੀ ਪੁੱਛਿਆ ਕਈ ਵਾਰੀ ਕਿ ਭਾਈ ਦੱਸੋ ਕਿੰਨਿਆਂ ਨੇ ਕਰਾਇਆ। ਜੇ ਸਰਕਾਰੀ ਆંકੜਾ ਇਹ ਕਹਿੰਦਾ ਕਿ ਜੀ 3 ਕਰੋੜ ਲੋਕਾਂ ਨੇ ਇਲਾਜ ਕਰਾ ਲਿਆ, 2 ਕਰੋੜ ਨੇ ਹੁਣ ਤੱਕ ਕਰਾ ਲਿਆ, ਦਾ ਮਤਲਬ ਹਰ ਦੋ ਚੋਂ ਇੱਕ ਨੇ ਕਰਾ ਲਿਆ। ਪਰ 10 ਬੰਦਿਆਂ ਨੂੰ ਤੁਸੀਂ ਆਪਣੇ ਆਲੇ ਦੁਆਲੇ ਪੁੱਛ ਲਓ ਕਿੰਨਿਆਂ ਨੇ ਹੁਣ ਤੱਕ ਆਮ ਆਦਮੀ ਕਲੀਨਿਕ 'ਚ ਆਪਣਾ ਇਲਾਜ ਕਰਾਇਆ। ਔਰ ਉਸ ਤੋਂ ਵੀ ਵੱਡਾ ਸਵਾਲ, ਆਮ ਆਦਮੀ ਕਲੀਨਿਕ ਵਾਲੇ ਡਾਕਟਰਾਂ ਨੂੰ ਕਦੋਂ ਤੋਂ ਤਨਖਾਹ ਨਹੀਂ ਮਿਲੀ? ਪਤਾ ਨਹੀਂ, ਕੱਲ੍ਹ ਮੈਨੂੰ ਕਿਸੇ ਨੇ ਉੜਦੀ ਉੜਦੀ ਖਬਰ ਦੱਸੀ ਸੀ, ਮੈਂ ਪਿੱਛਾ ਕਰ ਰਿਹਾ ਜੀ ਉਹਦਾ ਵੀ, ਮੈਂ ਪਿੱਛਾ ਹੀ ਕਰ ਰਿਹਾ, ਕੀ ਕਰਾਂ, ਪਿੱਛਾ ਹੀ ਕਰਨਾ ਪੈਣਾ, ਸਰਕਾਰ ਜਾਣਕਾਰੀ ਦੇਗੀ ਨਹੀਂ। ਆਮ ਆਦਮੀ ਕਲੀਨਿਕ ਦੇ ਵਿੱਚ ਡਾਕਟਰਾਂ ਦੀ ਤਨਖਾਹ ਦਾ ਕੀ ਸਿਚੁਏਸ਼ਨ ਹੈ, ਉਹਨਾਂ ਦੀ ਕੀ ਹਾਲਾਤ ਹੈ, ਉਹਦੇ ਤੇ ਵੀ ਮੈਂ ਗੱਲ ਤੁਹਾਡੇ ਨਾਲ ਕਰੂੰਗਾ, ਉਹ ਵੀ ਕ੍ਰਾਂਤੀ ਦਾ ਹੀ ਹਿੱਸਾ ਨਾ ਚੁੱਕੀ। ਪਰ ਅੱਜ ਮੈਂ ਇਹ ਗੱਲ ਤੁਹਾਡੇ ਸਾਹਮਣੇ ਰੱਖਣੀ ਸੀ, ਹਾਈ ਕੋਰਟ ਨੇ ਆਯੁਸ਼ਮਾਨ ਸਕੀਮ ਦੇ ਪੈਸੇ ਨਾ ਜਾਣ ਕਰਕੇ ਫਟਕਾਰ ਲਾਤੀ ਹੈ। ਹੁਣ ਸਵਾਲ ਵੱਡਾ ਹੈ ਕਿ ਜੇ ਆਯੁਸ਼ਮਾਨ ਦਾ ਪੈਸਾ ਜਿੱਥੇ 40% ਪਾਉਣਾ, ਜਿੱਥੇ 5 ਲੱਖ ਦਾ ਇਲਾਜ ਹੈ, ਇਹ ਹੁਣ 10 ਲੱਖ ਦਾ ਪੂਰਾ ਸਰਕਾਰ ਨੇ ਪਾਣਾ, ਕਿੱਥੋਂ ਪਾਣਾ, ਕਿੱਥੋਂ ਆਉਣਾ, ਕਿੱਥੇ ਜਾਣਾ? ਸਵਾਲ ਤੇ ਦੇਖੋ ਹੁੰਦਾ ਹੀ ਹੈ, ਸਾਡਾ ਤੇ ਕੰਮ ਹੀ ਸਵਾਲਾਂ ਦਾ ਜਵਾਬ ਦੇ ਦਿਓ। ਹੁਣ 20 ਤਰੀਕ ਨੂੰ ਸੁਣਵਾਈ ਹੋਣੀ ਹੈ, ਇਸ ਸੁਣਵਾਈ 'ਚ ਪਤਾ ਲੱਗੇਗਾ ਕਿ ਪੰਜਾਬ ਸਰਕਾਰ ਕਿਉਂ ਨਹੀਂ ਪੇਮੈਂਟ ਕਰ ਪਾ ਰਹੀ। ਜੇ ਪੈਸੇ ਦਾ ਹਵਾਲਾ ਦਿੱਤਾ ਫਿਰ ਇਹਦੇ ਤੇ ਵੀ ਸਵਾਲ ਖੜ੍ਹਾ ਹੋ ਜਾਏਗਾ, ਫਿਰ ਤੁਸੀਂ ਆਪਣੀ ਕਿਵੇਂ ਕਰ ਰਹੇ ਹੋ ਜੀ? ਮੈਂ ਤੁਹਾਨੂੰ ਕਹਾਣੀ ਦੱਸ ਰਿਹਾ ਹੁਣ ਕੀ ਹਾਲੀ ਹੈ। ਫਿਰ ਸਵਾਲ ਵੱਡਾ ਹੋਏਗਾ ਜੀ, 100% ਸਪਾਂਸਰਡ 65 ਲੱਖ ਪਰਿਵਾਰਾਂ ਨੂੰ ਤੁਸੀਂ ਕਿਵੇਂ ਦਿਓਗੇ? ਫਿਰ ਇਹ ਨਾ ਹੋਏ ਕਿ ਜੀ ਕ੍ਰਾਂਤੀ ਫਿਰ ਕੋਰਟ ਕਾਰਟ 'ਚ ਅਟਕਦੀ ਰਹਿੰਦੀ ਨਜ਼ਰ ਆ ਜਾਏ, ਫਿਰ ਕਹਿ ਤੋ ਜੀ ਅਸੀਂ ਤੇ ਦੇਖੋ ਦੇਣਾ ਚਾਹੁੰਦੇ ਸੀ, ਹੁਣ ਕੋਰਟ ਨੇ ਕਹਿ ਤਾ। ਪਰ ਕੋਰਟਾਂ ਵੀ ਉਦੋਂ ਹੀ ਕਹਿੰਦੀਆਂ ਜਨਾਬ ਜੀ, ਹੈ ਜਨਾਬ ਜੀ, ਕੋਰਟ ਉਦੋਂ ਹੀ ਕਹਿੰਦੀ ਹੈ ਜਦੋਂ ਆਪਣੇ 'ਚ ਕੋਈ ਨੁਕਸ ਹੁੰਦਾ। ਧਿਆਨ ਦਿਓ, ਕ੍ਰਾਂਤੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਆ ਵੀ ਰਹੀ ਹੈ, ਜਾ ਵੀ ਰਹੀ ਹੈ। ਜਾ ਕਿੱਥੇ ਰਹੀ ਹੈ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਭੇਜਣਾ ਕਿੱਥੇ ਹੈ ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।